ਨਾਭਾ ਦੇ ਨੇੜਲੇ ਪਿੰਡ ਰਾਮਗੜ੍ਹ ਤੋਂ ਕਿਸਾਨੀ ਅੰਦੋਲਨ ਦੀ ਜਿੱਤ ਨੂੰ ਲੈ ਕੇ ਹਰਿਦੁਆਰ ਤੋਂ ਨਾਭਾ ਤੱਕ ਕਾਂਵਰ ਯਾਤਰਾ ਲੈ ਕੇ ਆਏ ਕਿਸਾਨ। ਕਿਸਾਨਾਂ ਨੇ ਹੱਥਾਂ ਦੇ ਵਿੱਚ ਕਾਂਵਰ ਅਤੇ ਕਿਸਾਨੀ ਝੰਡੇ ਚੁੱਕੇ ਹੋਏ ਸਨ। ਇਸ ਮੌਕੇ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਸਾਡੀ ਨੌਵੀਂ ਕਾਂਵਰ ਯਾਤਰਾ ਹੈ, ਪਰ ਇਹ ਯਾਤਰਾ ਕਿਸਾਨੀ ਅੰਦੋਲਨ ਦੀ ਜਿੱਤ ਦੀ ਕਾਮਨਾ ਨੂੰ ਲੈ ਕੇ ਹਰਿਦੁਆਰ ਦੀ ਪੌੜੀ ਤੋਂ ਚੱਲਣ ਸਮੇਂ ਕਿਸਾਨਾਂ ਦੀ ਜਿੱਤ ਦੀ ਅਰਦਾਸ ਕੀਤੀ ਗਈ ਅਤੇ ਮੋਦੀ ਸਰਕਾਰ ਦੀ ਹਾਰ ਹੋਵੇ, ਇਹੀ ਭਗਵਾਨ ਸ਼ਿਵ ਸ਼ੰਕਰ ਜੀ ਅੱਗੇ ਅਰਦਾਸ ਕੀਤੀ ਹੈ।
ਅਸੀਂ ਗੰਗਾ ਜਲ ਲੈ ਕੇ ਆਉਣਾ। ਅਸੀਂ ਇੱਕ ਕਿਸਾਨ ਹਾਂ, ਅਸੀਂ ਜ਼ਿਮੀਂਦਾਰਾਂ ਦੇ ਬੇਟੇ ਹਾਂ ਤੇ ਅਸੀਂ ਭੋਲੇ ਸ਼ੰਕਰ ਤੇ ਸ਼ਰਧਾ ਰੱਖਦੇ ਹਾਂ। ਅਸੀਂ ਕਾਵੜ ਯਾਤਰਾ, ਸਾਡੀ ਨੌਵੀਂ ਕਾਵੜ ਯਾਤਰਾ ਇਹ, ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਭੋਲਾ ਸ਼ੰਕਰ ਸਾਡੇ ਕਿਸਾਨ ਵੀਰਾਂ ਨੂੰ ਜਿੱਤ ਦੇਵੇ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਤੇ ਇਸ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਕਿਸਾਨੀ ਅੰਦੋਲਨ ਨੂੰ ਲੈ ਕੇ ਤਾਂ ਇਹੀ ਕਹਿਣਾ, ਕਿਸਾਨ ਆਪਦਾ ਹੱਕ ਮੰਗਦਾ, ਉਹਨੂੰ ਮਿਲਣਾ ਚਾਹੀਦਾ ਜੀ। ਤਰੀਕ ਨੂੰ ਗਏ ਤੇ 7 ਤਰੀਕ ਨੂੰ ਸੁਬਾਹ ਚੱਲੇ ਤੇ ਅੱਜ 11 ਤਰੀਕ ਹੋ ਗਈ, ਅਸੀਂ ਨਾਭੇ ਪਹੁੰਚ ਗਏ ਜੀ। ਤੇ ਇਸ ਵਾਰ ਦੀ ਕਾਵੜ ਆ ਜੋ ਸਾਡੀ ਨੌਵੀਂ ਕਾਵੜ ਯਾਤਰਾ ਜੀ। ਅੱਠ ਕਾਵੜ ਯਾਤਰਾ ਸੀ, ਕਾਵੜਾ ਪਹਿਲਾਂ ਚੜ੍ਹਾ ਚੁੱਕੇ ਭੋਲੇ ਸ਼ੰਕਰ ਦੇ। ਇਸ ਵਾਰ ਦੀ ਕਾਵੜ ਜੋ ਚੜ੍ਹਾਵਾਂਗੇ, ਅਸੀਂ ਇਹੀ ਸੁੱਖਣਾ ਸੁੱਖ ਕੇ ਚੜ੍ਹਾ ਰਹੇ ਹਾਂ ਵੀ ਸਾਡੇ ਕਿਸਾਨ ਵੀਰ ਜੋ ਦਿੱਲੀ ਅੰਦੋਲਨ ਤੇ ਬੈਠੇ ਨੂੰ ਜਿੱਤ ਕੇ ਆਪਦੇ ਘਰ ਨੂੰ ਵਾਪਸ ਆਉਣ, ਸੁੱਖ ਸਾਂਦ ਨਾਲ ਘਰੇ ਪਹੁੰਚਣ ਜੀ।
ਕਿਉਂਕਿ ਜਿਹੜੇ ਆਪਣੇ ਇਹ ਨੌਜਵਾਨ ਨੇ, 22 ਤੋਂ 24 ਨੌਜਵਾਨ ਨੇ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਇਹ 6-7 ਤਰੀਕ ਨੂੰ ਉੱਥੋਂ ਕਾਵੜ ਯਾਤਰਾ ਹਰਿਦੁਆਰ ਤੋਂ ਲੈ ਕੇ ਚੱਲੇ ਨੇ। ਇਹੀ ਕਾਮਨਾ ਕਰਦੇ ਆ ਰਹੇ ਨੇ, ਕਿਸਾਨੀ ਝੰਡੇ ਲਾ ਕੇ ਕਾਵੜਾਂ ਦੇ ਉੱਪਰ ਲਾਏ ਹੋਏ ਨੇ ਇਹਨਾਂ ਨੇ, ਤੇ ਇਹੀ ਕਾਮਨਾ ਕਰਦੇ ਆ ਰਹੇ ਨੇ ਕਿ ਵੀ ਇਹ ਭੋਲੇ ਸ਼ੰਕਰ, ਜਿਹੜੀ ਇਹ ਕਿਸਾਨ ਉੱਥੇ ਮੋਰਚਿਆਂ ਦੇ ਵਿੱਚ ਡਟੇ ਹੋਏ ਨੇ, ਉਹਨਾਂ ਦੀ ਜਿੱਤ ਹੋਵੇ, ਜਿੱਤ ਕੇ ਆਉਣ ਤੇ ਮੋਦੀ ਵੱਲੋਂ ਬਣਾਏ ਕਾਲੇ ਕਾਨੂੰਨ ਉਹ ਰੱਦ ਕੀਤੇ ਜਾਣ। ਇਹੀ ਉਮੀਦ ਦੇ ਨਾਲ ਇਹ ਕਾਵੜ ਯਾਤਰਾ ਲੈ ਕੇ ਆਏ ਨੇ। ਇਹਨਾਂ ਨੇ ਪੂਰੀ ਸਮਰਪਿਤ ਕੀਤਾ ਕਿ ਜੋ ਚੱਲ ਰਹੇ ਸੰਘਰਸ਼ ਨੇ, ਉਹਨਾਂ ਦੇ ਅਸੀਂ ਸਮਰਪਿਤ ਕਰਦੇ ਹਾਂ ਇਹਨਾਂ ਨੂੰ ਕਾਵੜ ਯਾਤਰਾ ਨੂੰ ਤੇ ਪੂਰਾ ਸਹਿਯੋਗ ਦਿੰਦੇ ਹਾਂ, ਕਿਉਂਕਿ ਮੋਦੀ ਜਿਹੜੀ ਸਰਕਾਰ ਆ, ਉਹ ਕਹਿੰਦੀ ਆ ਕਿ ਹਿੰਦੂ ਰਾਜ ਰਾਸ਼ਟਰ ਬਣਾਉਣਾ। ਇਸ ਕਰਕੇ ਜਿਹੜੇ ਆਪਣੇ ਇਹ ਭਰਾ ਨੇ, ਉਹ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਨੇ। ਇਸ ਕਰਕੇ ਕੋਈ ਵੀ ਆ ਧਰਮ ਉਹਨੂੰ ਸਤਿਕਾਰਯੋਗ ਆ, ਲੇਕਿਨ ਇਹ ਨੌਜਵਾਨਾਂ ਨੇ ਪੂਰਾ ਸਮਰਪਿਤ ਕੀਤਾ ਕਿ ਜਿਹੜਾ ਚੱਲ ਰਿਹਾ ਸੰਘਰਸ਼ ਆ, ਜਿਹੜਾ ਮੋਦੀ ਕਹਿੰਦਾ ਕਿ ਹਿੰਦੂ ਰਾਜ ਰਾਸ਼ਟਰ ਬਣਾਉਣਾ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.